5 ਫੁੱਟ ਦੀ ਗਲੀ, ਉਹਦਾ ਉਦਘਾਟਨ ਕਰਨ 'ਚ ਰੁੱਝੇ ਹੋਇਆ, ਇੰਨਾ ਕੁ ਕੰਮ ਕਰਕੇ ਆਪਣੇ ਆਪ ਨੂੰ ਦਿਖਾਉਂਦੇ ਵੀ ਅਸੀਂ ਬਹਾਦਰੀ ਕਰ ਬੈਠੇ ਹਾਂ, ਪਰ ਲੇਕਿਨ ਜ਼ਮੀਨੀ ਪੱਧਰ ਤੇ ਕੁਛ ਨਹੀਂ।
ਵੱਡੇ ਬਜਟ ਦੇ ਵਿੱਚ ਲਗਾਏ ਗਏ ਸੀ ਕੈਮਰੇ ਤੇ ਇਹਨਾਂ ਦਾ ਅੱਗੇ ਜਾ ਕੇ ਪਾਲਣ ਨਹੀਂ ਹੋਇਆ।
ਕਿਸੇ ਪੇ ਇਹਨਾਂ ਨੂੰ ਕੈਮਰੇ ਲਾਉਣ ਤੱਕ ਮਤਲਬ ਸੀਗਾ, ਜਿਹੜੇ ਪੈਸੇ ਸੀਗੇ ਗੌਰਮੈਂਟ ਦੇ, ਉਹ ਲਾ ਕੇ ਇੱਕ ਫਜ਼ੂਲ ਖਤਮ ਕਰ ਦਿੱਤੇ ਬਾਬਾ, ਮੁੜ ਕੇ ਅੱਜ ਤੱਕ ਚੈੱਕ ਨਹੀਂ ਕੀਤਾ ਕਿ ਮਤਲਬ।
ਜਿੱਥੇ ਕਿ ਗੌਰਮੈਂਟ ਇਸ ਵੇਲੇ ਵੱਡੀ ਵੱਡੀਆਂ ਫਲੈਕਸਾਂ ਦੇ ਉੱਤੇ ਪੈਸਾ ਖਰਾਬ ਕਰ ਰਹੀ ਹੈ ਤੇ ਆਉਣ ਵਾਲੇ ਟਾਈਮ 'ਚ ਉਹ ਧੁੰਦਾਂ ਵੀ ਸ਼ੁਰੂ ਹੋ ਜਾਣੀਆਂ ਤੇ ਇਹਨਾਂ ਚੀਜ਼ਾਂ ਉੱਤੇ ਗੌਰ ਨਹੀਂ ਕੀਤਾ ਜਾਣਾ ਚਾਹੀਦਾ ਸੀ?
ਸਾਰੀ ਪਾਸੋਂ ਵੇਲ ਹੈ, ਜਿਹੜੀਆਂ ਇਹ ਕਿਸੇ ਟਾਈਮ ਤੇ ਰੈੱਡ ਲਾਈਟਾਂ ਕੱਲੇ ਕੱਲੇ ਚੌਂਕ ਚੱਲਦੀਆਂ ਸੀ, ਅੱਜ ਤੁਸੀਂ ਜਾ ਕੇ ਦੇਖੋਗੇ ਚੌਂਕਾਂ ਦੇ ਵਿੱਚੋਂ ਰੈੱਡ ਲਾਈਟਾਂ ਹੀ ਖਤਮ ਹੋ ਗਈਆਂ। ਜਿੰਨੇ ਵੀ ਮੰਤਰੀ ਆਦੇ ਸਾਰੇ ਕਟਾਪਟ ਆਉਂਦੇ, ਜਿਹੜਾ ਵੀ ਦੇਖਦਾ ਉਹ ਆਪਣੇ ਆਪ ਨੂੰ ਭਰਨੇ ਨੂੰ ਦੇਖਦਾ, ਆਪਣੀਆਂ ਜੇਬਾਂ ਭਰਨ ਨੂੰ ਦੇਖਦੇ। ਤੇ ਇੱਥੇ ਕੀ ਇੱਕ ਮਤਲਬ ਇਹਨੂੰ ਇੱਕ ਸੁੰਦਰ ਛੋਟਾ ਜਿਹਾ ਇੱਕ ਮਤਲਬ ਸ਼ਹਿਰ ਹੋਇਆ, ਮੈਂ ਕਹਿੰਦਾ ਜੇ ਅਗਰ ਅਸੀਂ ਚਾਹੀਏ 4 ਜਾਂ 5 ਕਿਲੋਮੀਟਰ ਦੇ ਦਾਇਰੇ ਦੇ ਅੰਦਰ ਖਤਮ ਹੋ ਜਾਂਦਾ, ਇੰਨੇ ਦੇ ਵਿੱਚ ਨਹੀਂ ਨਾ ਕੋਈ ਸੁਧਾਰਿਆ ਜਾਂਦਾ। ਪਰ ਲੇਕਿਨ ਸਾਰਾ ਕੁਝ ਥੱਲੇ ਤੋਂ ਉੱਪਰ ਤੱਕ ਸਾਰੇ ਰਲੇ ਵੀ ਆ, ਸਾਰੇ ਚੋਰੀ ਕਰਪਟ ਹੀ ਹੋਈ ਪਈ ਆ ਸਰਕਾਰ, ਕਿਸ ਨੂੰ ਕੀ ਕਹਿਣਾ।
ਕਰਪਟ ਹੋਏ ਵੇ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਜਤਿੰਦਰ ਪ੍ਰਿੰਸ ਤੇ GBC UPDATE ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਇਸ ਲਈ ਅਸੀਂ ਸਦਰ ਚੌਂਕ ਦੇ ਵਿੱਚ ਖੜ੍ਹੇ ਹਾਂ, ਜਿੱਥੇ ਕਿ ਸਦਰ ਥਾਣਾ ਵੀ ਨਾਲ ਹੀ ਲੱਗਦਾ ਤੇ ਲਾਈਟਾਂ ਵਾਲਾ ਚੌਂਕ ਜਿਹਨੂੰ ਅਸੀਂ ਕਹਿ ਸਕਦੇ ਹਾਂ। ਲਾਈਟਾਂ ਤੁਸੀਂ ਦੇਖ ਰਹੇ ਹੋ, ਲਾਈਟਾਂ ਗ੍ਰੀਨ ਹੋ ਰਹੀਆਂ, ਰੈੱਡ ਹੋ ਰਹੀਆਂ, ਪਰ ਲੋਕੀ ਰੁਕ ਰਹੇ ਆ। ਬਿਲਕੁਲ ਉਹਨਾਂ ਨੂੰ ਨਿਯਮਾਂ ਦਾ ਇਸ ਚੌਂਕ ਦੇ ਵਿੱਚ ਪੂਰਾ ਪਾਲਣ ਕੀਤਾ ਜਾ ਰਿਹਾ। ਪਰ ਜੇਕਰ ਅਸੀਂ ਗੱਲ ਕਰਦੇ ਹਾਂ ਕੈਮਰਿਆਂ ਦੀ, ਕੈਮਰਿਆਂ ਦੀ ਹਾਲਤ ਇੱਥੇ ਬਹੁਤ ਮਾੜੀ ਹੈ। ਤੁਸੀਂ ਦੇਖ ਸਕਦੇ ਸਾਡੇ ਉੱਪਰ ਜਿਹੜਾ ਇਸ ਵੇਲੇ ਕੈਮਰਾ ਲੱਗਾ, ਉਹਦਾ ਮੂੰਹ ਥੱਲੇ ਨੂੰ ਹੋ ਗਿਆ। ਪਤਾ ਨਹੀਂ ਟ੍ਰੈਫਿਕ ਲੋਕਾਂ ਨੂੰ ਦੇਖਣ ਵਾਸਤੇ ਲਗਾਇਆ ਗਿਆ ਜਾਂ ਚੋਰਾਂ ਨੂੰ ਦੇਖਣ ਵਾਸਤੇ ਲਾਇਆ ਗਿਆ ਜਾਂ ਕੀੜੀਆਂ ਕਾਂਟੇ ਦੇਖਣ ਵਾਸਤੇ ਲਗਾਇਆ ਗਿਆ। ਇਹ ਤਾਂ ਹੁਣ ਜਿਹੜੇ ਇੰਨਾ ਪੈਸਾ ਕਰੋੜਾਂ ਰੁਪਈਆ ਖਰਚ ਕਰਕੇ ਕੈਮਰੇ ਲਗਾਏ ਗਏ ਨੇ, ਉਹਨਾਂ ਦਾ ਕੀ ਰੀਜ਼ਨ ਹੈ ਵੀ ਉਹਨਾਂ ਦੇ ਮੂੰਹ ਥੱਲੇ ਨੂੰ ਕਰ ਦਿੱਤੇ ਗਏ ਨੇ? ਜਿੱਥੇ ਕਿ ਇੱਕ ਪਾਸੇ ਇਹਨਾਂ ਦੇ ਬਿੱਲ ਨਹੀਂ ਦਿੱਤੇ ਜਾ ਰਹੇ ਜਾਂ ਇਹਨਾਂ ਦਾ ਕੋਈ ਚਲਾਨ ਦਾ ਵਧੀਆ ਜਿਹੜਾ ਸਾਧਨ ਇਹਨਾਂ ਕੋਲ ਨਹੀਂ ਹੈ। ਕਿਸੇ ਵੇਲੇ ਇਹ ਸਾਰੇ ਚੱਲਦੇ ਸੀਗੇ, ਪਰ ਜੇ ਅੱਜ ਦੀ ਗੱਲ ਕਰੀਏ ਤਾਂ ਇਹ ਕੈਮਰੇ ਬੰਦ ਪਏ ਹੋਏ ਨੇ। ਇਹ ਕਿਉਂ ਨਹੀਂ ਚੱਲ ਰਹੇ? ਜੇ ਕੋਈ ਚੋਰੀ ਕਰਕੇ ਦੌੜਦਾ ਹੈ ਜਾਂ ਕੋਈ ਐਕਸੀਡੈਂਟ ਹੁੰਦਾ ਹੈ, ਕਿਹਦੀ ਗਲਤੀ ਹੈ, ਅਸੀਂ ਸਪਸ਼ਟ ਇਹਦੇ ਵਿੱਚ ਦੇਖ ਸਕਦੇ ਹਾਂ। ਪਰ ਨਹੀਂ, ਹੁਣ ਇਹ ਕੈਮਰੇ ਦਾ ਮੂੰਹ ਥੱਲੇ ਹੋ ਗਏ ਨੇ। ਤੁਸੀਂ ਜਿੱਦਾਂ ਮਰਜ਼ੀ ਲੰਘੋ, ਜਿੱਦਾਂ ਮਰਜ਼ੀ ਚੋਰੀ ਕਰਕੇ ਲੰਘੋ, ਜਿੱਦਾਂ ਮਰਜ਼ੀ ਐਕਸੀਡੈਂਟ ਕਰਕੇ ਲੰਘੋ, ਪਰ ਇਹ ਕਿਸੇ ਕੰਮ ਦੇ ਨਹੀਂ ਹੈਗੇ। ਜਿੱਥੇ ਕਿ ਪੰਜਾਬ ਸਰਕਾਰ ਇਸ ਵੇਲੇ ਵੱਡੀ ਵੱਡੀਆਂ ਫਲੈਕਸਾਂ 'ਤੇ ਇੰਨੇ ਪੈਸੇ ਖਰਚ ਕਰ ਰਹੀਆਂ ਨੇ ਤੇ ਜੇ ਉਹੀ ਪੈਸਾ ਇੱਧਰ ਲੱਗੇਗਾ, ਆਉਣ ਵਾਲੇ ਟਾਈਮ ਦੇ ਵਿੱਚ ਧੁੰਦਾਂ ਪੈਣਗੀਆਂ ਤੇ ਇੱਥੋਂ ਲੋਕੀ ਕੋਈ ਅਨਹੋਣੀ ਨਾ ਹੋਵੇ, ਉਹ ਸਾਰੀਆਂ ਚੀਜ਼ਾਂ ਅਸੀਂ ਦੇਖ ਸਕਦੇ ਹਾਂ ਇਹਦੇ ਵਿੱਚ।
ਕੋਈ ਚੋਰੀ ਕਰਕੇ ਜਾ ਰਿਹਾ ਜਾਂ ਕੋਈ ਇਹੋ ਜਿਹੀ ਗੱਡੀ ਇੱਥੇ ਟਰੇਸ ਕਰਨੀ ਹੋਵੇ ਤਾਂ ਉਹ ਵੀ ਟਰੇਸ ਹੋ ਸਕਦੀ ਹੈ। ਪਰ ਆਉਣ ਵਾਲੇ ਟਾਈਮ 'ਚ ਕਹਿ ਸਕਦੇ ਵੀ ਚਲਾਨ ਕੱਟ ਹੋ ਸਕਦਾ ਹੈ, ਵੀ ਬੈਲਟਾਂ ਨਾ ਲੱਗੀਆਂ ਹੋਣ ਜਾਂ ਇੱਦਾਂ ਕੁਛ। ਪਰ ਹਜੇ ਤੱਕ ਜਿਹੜਾ ਇਹ ਕੈਮਰੇ ਜਿਹੜੇ, ਇਹਦਾ ਤੁਸੀਂ ਮੂੰਹ ਦੇਖ ਸਕਦੇ ਆ, ਬਿਲਕੁਲ ਥੱਲੇ ਹੈ। ਲੱਗਦਾ ਹੈ ਵੀ ਕੋਈ ਕੀੜੀਆਂ ਕਾਂਟੇ ਦੇਖਣ ਵਾਸਤੇ ਇਹਨਾਂ ਦੇ ਮੂੰਹ ਥੱਲੇ ਨੂੰ ਕਰਦੇ ਗਏ ਆ, ਟ੍ਰੈਫਿਕ ਵਾਸਤੇ ਇਹ ਨਹੀਂ ਹੈਗੇ ਆ। ਤੇ ਜੇਕਰ ਗੱਲ ਕਰੀਏ ਲਾਈਟਾਂ ਦੀ, ਰੈੱਡ ਲਾਈਟਾਂ ਦੀ, ਰੈੱਡ ਲਾਈਟ ਹੋ ਚੱਲ ਰਹੀ ਹੈ, ਗ੍ਰੀਨ ਲਾਈਟ ਚੱਲ ਰਹੀ ਹੈ, ਪਰ ਕੈਮਰੇ ਜਿਹੜੇ ਹੈ ਨਹੀਂ ਚੱਲ ਰਹੇ। ਅਸੀਂ ਨਾਲ ਦੇ ਨਾਲ ਤੁਹਾਨੂੰ ਦੂਸਰੇ ਚੌਂਕਾਂ ਦੇ ਵਿੱਚ ਵੀ ਲਿਆ ਕੇ ਦਿਖਾਵਾਂਗੇ, ਜਿੱਥੇ ਕਿ ਲਾਈਟਾਂ ਤਾਂ ਜ਼ਰੂਰ ਲੱਗੀਆਂ ਪਰ ਚੱਲਦੀਆਂ ਨਹੀਂ ਪਈਆਂ। ਕੀ ਇਹ ਸਾਰਾ ਰੀਜ਼ਨ, ਇਹ ਕਿਉਂ ਸਾਡੇ ਸ਼ਹਿਰ ਦਾ ਜਿਹੜੇ ਅਧਿਕਾਰੀ ਹੈ ਇਸ ਚੀਜ਼ ਨੂੰ ਨੋਟ ਨਹੀਂ ਕਰਦੇ? ਬਾਰ-ਬਾਰ ਖਬਰਾਂ ਲੱਗਣ ਦੇ ਬਾਵਜੂਦ ਵੀ ਉਹਨਾਂ ਦਾ ਇਸ ਪਾਸੇ ਧਿਆਨ ਨਹੀਂ ਆਉਂਦਾ ਵੀ ਅਸੀਂ ਜਿਹੜਾ ਹੈ ਇਸ ਕੈਮਰਿਆਂ ਨੂੰ, ਲਾਈਟਾਂ ਨੂੰ ਪ੍ਰੋਪਰ ਠੀਕ ਕੀਤਾ ਜਾਵੇ। ਕੁੱਲ ਮਿਲਾ ਕੇ ਸਾਡੇ ਸ਼ਹਿਰ ਦੇ ਵਿੱਚ ਤਿੰਨ ਚਾਰ ਜਗ੍ਹਾ ਹੀ ਲਾਈਟਾਂ ਲੱਗੀਆਂ ਹੋਈਆਂ। ਗੱਲ ਕਰੀਏ ਸ਼ਹੀਦ ਭਗਤ ਸਿੰਘ ਚੌਂਕ ਦੇ ਵਿੱਚ, ਆ ਸਦਰ ਚੌਂਕ ਦੇ ਵਿੱਚ ਜਾਂ ਪ੍ਰਭਾਤ ਚੌਂਕ ਦੇ ਵਿੱਚ, ਇਹਨਾਂ ਤਿੰਨਾਂ ਚੌਂਕਾਂ ਦੇ ਵਿੱਚ ਜਿਹੜੀਆਂ ਲਾਈਟਾਂ ਹੈਗੀਆਂ, ਜਾਂ ਸੈਸ਼ਨ ਚੌਂਕ ਦੇ ਵਿੱਚ ਕਹਿ ਸਕਦੇ ਹਾਂ। ਅਦਰਵਾਈਜ਼ ਸਾਰੀ ਜਗ੍ਹਾ ਚੰਗਾ ਲਾਈਟਾਂ ਲੱਗੀਆਂ। ਗੌਰਮੈਂਟ ਕਾਲਜ ਚੌਂਕ ਦੀ ਗੱਲ ਕਰ ਲਈਏ, ਉੱਥੇ ਵੀ ਲਾਈਟਾਂ ਬੰਦ ਹੈ। ਸ਼ਿਮਲਾ ਪਹਾੜੀ ਦੀ ਗੱਲ ਕਰ ਲਈਏ, ਉੱਥੇ ਵੀ ਲਾਈਟਾਂ ਬੰਦ ਹੈ। ਅਸੀਂ ਤੁਹਾਨੂੰ ਸ਼ਿਮਲਾ ਪਹਾੜੀ ਦਾ ਵੀ ਇਸ ਤੋਂ ਬਾਅਦ ਜਾ ਕੇ ਦਿਖਾਵਾਂਗੇ, ਪਰ ਪਹਿਲੇ ਇੱਕ ਦੋ ਬੰਦਿਆਂ ਨੇ ਇੱਥੇ ਗੱਲ ਕਰਾਂਗੇ ਵੀ ਕੀ ਹਾਲ ਹੈ, ਕੈਮਰੇ ਚੱਲਣੇ ਚਾਹੀਦੇ ਜਾਂ ਨਹੀਂ ਚੱਲਣੇ ਚਾਹੀਦੇ। ਇਸ ਲਈ ਤੁਸੀਂ ਖੜੇ ਹੋਏ, ਪਹਿਲੇ ਤਾਂ ਨਾਂ ਪੁੱਛਾਂਗੇ ਤੁਹਾਡਾ।
ਦੀਪਕ ਕੁਮਾਰ ਜੀ।
ਦੀਪਕ ਕੁਮਾਰ ਜੀ, ਰੈੱਡ ਲਾਈਟ ਹੋਈ ਹੈ, ਖੜੇ ਹੋਏ ਆ, ਪਰ ਜਿੱਥੇ ਕੈਮਰੇ ਲੱਗੇ ਹੋਏ ਨੇ ਇਹ ਨਹੀਂ ਚੱਲਦੇ, ਬਿਲਕੁਲ ਉਹਨਾਂ ਦੇ ਮੂੰਹ ਥੱਲੇ ਹੋਏ ਨੇ। ਤਾਂ ਤੁਹਾਡੀ ਨਿਗਾਹ 'ਚ ਵੀ ਕੈਮਰੇ ਚੱਲਣੇ ਚਾਹੀਦੇ ਆ?
ਬਿਲਕੁਲ ਚੱਲਣੇ ਚਾਹੀਦੇ ਜੀ, ਬਿਲਕੁਲ ਚੱਲਣੇ ਚਾਹੀਦੇ ਜੀ।
ਹਾਂਜੀ, ਕਿਉਂਕਿ ਜਿਹੜੇ ਬੰਦੇ ਕਈ ਵਾਰੀ ਚੋਰ ਹੁੰਦੇ ਜਾਂ ਕੋਈ ਇਹੋ ਜਿਹੀ ਗੱਡੀ ਟਰੇਸ ਕਰਨੀ ਹੁੰਦੀ, ਪਰ ਇਹਨਾਂ ਦਾ ਮੂੰਹ ਬਿਲਕੁਲ ਥੱਲੇ, ਇਸ ਲਈ ਚੱਲਦੇ ਨਹੀਂ ਪਏ।
ਮੈਂ ਕਹਿੰਦਾ ਚੱਲਣੇ ਚਾਹੀਦੇ ਆ ਜੀ, ਇਹ ਬਿਲਕੁਲ ਚੱਲਣੇ ਚਾਹੀਦੇ ਸਰ, ਕਿਉਂਕਿ ਪ੍ਰੋਬਲਮ ਇਹ ਆਉਂਦੀ ਹੈ ਕਿ ਕਈ ਵਾਰ ਸਾਡੇ ਨਾਲ ਪ੍ਰੋਬਲਮ ਇੱਥੋਂ ਕਿਤੋਂ ਗੱਡੀ ਆ ਰਹੀ ਸੀ ਡਾਇਰੈਕਟ, ਬਹੁਤ ਤੇਜ਼ ਆ ਰਿਹਾ ਸੀ, ਰੈੱਡ ਲਾਈਟ ਜੰਪ ਕਰ ਰਿਹਾ ਸੀ, ਫਿਰ ਉਹ
ਹਾਂ ਹੂੰ ਹੂੰ ਪਰ ਸਰ, ਜਿਸ ਤਰ੍ਹਾਂ ਇਸ ਚੌਂਕ ਦੇ ਵਿੱਚ ਲਾਈਟਾਂ ਚੱਲਦੀਆਂ ਪਈਆਂ, ਅਦਰਵਾਈਜ਼ ਸਾਡੇ ਸ਼ਹਿਰ 'ਚ ਕਈ ਜਗ੍ਹਾ ਤੇ ਇੱਧਰ ਦੇ ਚੌਂਕ ਹੈਗੇ ਜਿੱਥੇ ਲਾਈਟਾਂ ਨਹੀਂ ਚੱਲ ਰਹੀਆਂ।
ਪ੍ਰਸ਼ਾਸਨ ਨੂੰ ਚਾਹੀਦਾ ਜੀ ਕਿ ਸਾਰੇ ਤੇ ਕਰਨਾ ਚਾਹੀਦਾ ਜੀ ਬਿਲਕੁਲ।
Thank you sir. Pritam ji, ਕਿਸ ਤਰ੍ਹਾਂ ਦੇਖਦੇ ਆ ਵੀ ਲਾਈਟਾਂ ਇੱਥੇ ਆਪਣੇ ਚੌਂਕ 'ਚ ਚੱਲਦੀਆਂ ਸਾਰੀਆਂ, ਇਸ ਲਈ ਤੁਸੀਂ ਖੜੇ ਵੀ ਹੋ, ਸਾਰੇ ਤੁਹਾਡੇ ਪਿੱਛੇ ਟ੍ਰੈਫਿਕ ਖੜੀ ਹੈ ਸਾਹਮਣੇ ਰੈੱਡ ਲਾਈਟ ਕਰਕੇ, ਪਰ ਜੇ ਕੈਮਰਿਆਂ ਦੀ ਗੱਲ ਕਰਦੇ ਆ, ਬਿਲਕੁਲ ਮੂੰਹ ਉਹਨਾਂ ਦੇ ਥੱਲੇ ਨੇ, ਪਤਾ ਨਹੀਂ ਕੀ ਦੇਖਣਾ ਚਾਹੁੰਦੇ ਨੇ ਇਹ।
ਹਾਂਜੀ ਹਾਂਜੀ, ਬਿਲਕੁਲ। ਮੈਂ ਕਿਹਾ ਜੀ, ਇਹਨਾਂ ਦਾ ਸਿਸਟਮ ਜਿਹੜਾ ਬਹੁਤ ਖਰਾਬ ਹੈ। ਇਹ ਕਦੇ ਨਹੀਂ ਗੌਰ ਕੀਤਾ ਹੀ ਨਹੀਂ ਹੈਗਾ ਵੀ ਮਤਲਬ ਕੈਮਰੇ ਚੱਲਦੇ ਹੈਗੇ ਕਿ ਨਹੀਂ ਹੈਗੇ, ਕੀ ਉਹਨਾਂ ਦੀ ਡਾਇਰੈਕਸ਼ਨ ਸਹੀ ਆ ਕਿ ਨਹੀਂ। ਕਦੇ ਮਤਲਬ ਇਸ ਚੀਜ਼ ਦੇ ਬਾਰੇ ਸਰਕਾਰਾਂ ਸਿਰਫ ਲਾਉਣ 'ਚ ਇੱਕ ਵਾਰੀ ਲਾਤੇ, ਮੁੜ ਕੇ ਬਸ ਖਤਮ, ਬਸ ਉਹਨਾਂ ਦੀ ਆਪਣੀ ਜ਼ਿੰਮੇਵਾਰੀ ਖਤਮ ਹੋ ਜਾਂਦੀ।
ਸਰ, ਇਹ ਬਹੁਤ ਵੱਡੇ ਬਜਟ ਦੇ ਵਿੱਚ ਲਗਾਏ ਗਏ ਸੀ ਕੈਮਰੇ ਤੇ ਇਹਨਾਂ ਦਾ ਅੱਗੇ ਜਾ ਕੇ ਪਾਲਣ ਨਹੀਂ ਹੋਇਆ ਇਹਨਾਂ ਦਾ।
ਪਾਲਣ ਬਿਲਕੁਲ ਖਤਮ ਹੈ, ਜ਼ੀਰੋ ਹੈ ਜੀ। ਕੋਈ ਮਤਲਬ ਕੋਈ ਦੁਰਘਟਨਾ ਹੋ ਜਾਂਦੀ, ਕੁਛ ਵੀ ਹੋ ਜਾਂਦਾ, ਉਹਦੇ ਬਾਰੇ ਤੁਸੀਂ ਇਹਦੇ ਵਿੱਚੋਂ ਕੋਈ ਚੈੱਕ ਕਰ ਹੀ ਨਹੀਂ ਸਕਦੇ।
ਕਿਉਂਕਿ ਇਹਦੀ ਕੋਈ ਡਾਇਰੈਕਸ਼ਨ ਹੀ ਹੈ ਨਹੀਂ ਕਿ ਨਾ ਇਹਦੇ ਚੋਂ ਕੋਈ ਪਤਾ ਲੱਗ ਸਕਦਾ।
ਅਸੀਂ ਜੇ ਕੋਈ ਗੱਡੀ ਟਰੇਸ ਕਰਨੀ ਹੋਵੇ ਜਾਂ ਕਿਸੇ ਚੋਰ ਨੂੰ ਫੜਨਾ ਹੋਵੇ ਜਾਂ ਕੋਈ ਐਕਸੀਡੈਂਟ ਹੋ ਗਿਆ, ਉਹਦੀ ਗਲਤੀ ਦੇਖਣ ਵਾਸਤੇ ਕੈਮਰੇ ਵੱਲ ਦੇਖਣਾ ਹੋਵੇ, ਪਰ ਮੈਨੂੰ ਤਾਂ ਲੱਗਦਾ ਕੀੜੀਆਂ ਕਾਢੇ ਦੇਖਣ ਵਾਸਤੇ ਥੱਲੇ ਲਾਏ।
ਨਹੀਂ ਯਾਰ, ਤੁਸੀਂ ਆਪਣੇ ਆਪ ਦੇਖੋ ਤੇ ਇਸ ਵਿੱਚ ਕੋਈ ਬੰਦਾ ਇੱਕ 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 ਵੀ ਕੋਈ ਚੀਜ਼ ਮਤਲਬ ਦੂਜਾ ਨਹੀਂ ਆਣੀ, ਵਿੱਚ ਕੋਈ ਚੀਜ਼ ਆ ਹੀ ਨਹੀਂ ਸਕਦੀ। ਕੈਮਰਿਆਂ ਦੀ ਡਾਇਰੈਕਸ਼ਨ ਕਿਸੇ ਪੇ ਇਹਨਾਂ ਨੂੰ ਕੈਮਰੇ ਲਾਉਣ ਤੱਕ ਮਤਲਬ ਸੀਗਾ, ਜਿਹੜੇ ਪੈਸੇ ਸੀਗੇ ਗੌਰਮੈਂਟ ਦੇ ਉਹ ਲਾ ਕੇ ਇੱਕ ਫਜ਼ੂਲ ਖਤਮ ਕਰ ਦਿੱਤੇ ਬਾਬਾ, ਮੁੜ ਕੇ ਅੱਜ ਤੱਕ ਚੈੱਕ ਨਹੀਂ ਕੀਤਾ ਕਿ ਮਤਲਬ ਵੀ ਇਹ ਜਿਹੜੀਆਂ ਚੀਜ਼ਾਂ ਹੈਗੀਆਂ ਇਹ ਜ਼ਰੂਰੀ ਹੈਗੀਆਂ ਕਿ ਨਹੀਂ ਹੈਗੀਆਂ।
ਜਿੱਥੇ ਕਿ ਗੌਰਮੈਂਟ ਇਸ ਵੇਲੇ ਵੱਡੀ ਵੱਡੀਆਂ ਪਲੈਕਸਾਂ ਦੇ ਉੱਤੇ ਪੈਸਾ ਖਰਾਬ ਕਰ ਰਹੀ ਹੈ ਤੇ ਆਉਣ ਵਾਲੇ ਟਾਈਮ 'ਚ ਉਹ ਧੁੰਦਾਂ ਵੀ ਸ਼ੁਰੂ ਹੋ ਜਾਣੀਆਂ, ਤੇ ਇਹਨਾਂ ਚੀਜ਼ਾਂ ਉੱਤੇ ਗੌਰ ਨਹੀਂ ਕੀਤਾ ਜਾਣਾ ਚਾਹੀਦਾ ਸੀ?
ਨਹੀਂ, ਗੌਰ ਤਾਂ ਕਰਨਾ ਹੀ ਚਾਹੀਦਾ, ਗੌਰ ਕਰੇ ਕੌਣ ਜੀ? ਥੱਲੇ ਤੋਂ ਉੱਪਰ ਤੱਕ ਸਾਰੇ ਮਤਲਬ ਸੱਚ ਚੋਰ ਰਲੇ ਹੋਏ ਨੇ, ਕੋਈ ਹੈ ਹੀ ਨਹੀਂ ਮਤਲਬ ਇਦਾਂ ਦਾ ਕੋਈ ਮਤਲਬ ਕਿਸੇ ਨੂੰ ਇਸ ਚੀਜ਼ ਦੀ ਪਰਵਾਹ ਹੀ ਨਹੀਂ, ਕਿਸੇ ਨੂੰ ਕੋਈ ਕਰਦਾ ਹੀ ਨਹੀਂ ਕੋਈ ਪਰਵਾਹ।
ਸਾਡੇ ਸ਼ਹਿਰ ਦੇ ਵਿੱਚ ਘੱਟੋ ਘੱਟ ਨਹੀਂ 7-8 ਚੌਂਕ ਹੈਗੇ ਨੇ, ਪਰ ਦੇਖਿਆ ਜਾਵੇ ਤਾਂ ਘੱਟੋ ਘੱਟ 3 ਚੌਂਕਾਂ ਦੇ ਵਿੱਚ ਹੀ ਆਪਣੀਆਂ ਲਾਈਟਾਂ, ਰੈੱਡ ਲਾਈਟਾਂ ਜਗਦੀਆਂ ਨੇ। ਪਰ ਜਿੱਦਾਂ ਗੌਰਮੈਂਟ ਕਾਲਜ ਦੀ ਗੱਲ ਕਰ ਲਈਏ ਜਾਂ ਹੋਰ ਕਿਸੇ ਚੌਂਕ ਦੀ ਗੱਲ ਕਰ ਲਈਏ, ਸ਼ਿਮਲਾ ਪਹਾੜੀ ਚੌਂਕ ਦੀ ਗੱਲ ਕਰ ਲਈਏ, ਪਰ ਹੁਣ ਸਾਰੀਆਂ 'ਚ ਲਾਈਟਾਂ ਬੰਦ ਪਈਆਂ।
ਮੈਂ ਕਿਹਾ ਜੀ ਸਾਰੀ ਪਾਸੋਂ ਫੇਲ ਹੈ, ਜਿਹੜੀਆਂ ਇਹ ਕਿਸੇ ਟਾਈਮ ਤੇ ਰੈੱਡ ਲਾਈਟਾਂ ਕੱਲੇ ਕੱਲੇ ਚੌਂਕ ਚੱਲਦੀਆਂ ਸੀ, ਅੱਜ ਤੁਸੀਂ ਜਾ ਕੇ ਦੇਖੋਗੇ ਚੌਂਕਾਂ ਦੇ ਵਿੱਚੋਂ ਰੈੱਡ ਲਾਈਟਾਂ ਹੀ ਖਤਮ ਹੋ ਗਈਆਂ।
ਹੂੰ ਹੂੰ
ਉਹ ਜਿਹੜੇ ਖੰਭੇ ਸੀਗੇ ਉਹ ਚੱਕ ਚੱਕ ਖਤਮ ਹੋ ਗਿਆ, ਲਾਈਟਾਂ ਵੀ ਖਤਮ ਹੋ ਗਈਆਂ, ਸਾਰਾ ਕੁਝ ਸਿਸਟਮ ਹੀ ਖਤਮ ਹੋ ਗਿਆ ਉੱਥੇ। ਮਤਲਬ ਸਾਡੇ ਹੁਸ਼ਿਆਰਪੁਰ ਦੇ ਵਿੱਚ ਇੱਕ ਜੇ ਅਸੀਂ ਮੰਨ ਲਈਏ ਜਲੰਧਰ ਦੇ ਇੱਕ ਮਾਡਲ ਟਾਊਨ ਦਾ ਹਿੱਸਾ ਵੀ ਹੈ ਨਹੀਂਗਾ, ਪਰ ਲੇਕਿਨ ਹੁਸ਼ਿਆਰਪੁਰ ਦੇ ਵਿੱਚ ਕਦੇ ਵੀ ਜ਼ਿੰਦਗੀ ਦੇ ਵਿੱਚ ਕਦੇ ਸੁਧਾਰ ਹੋ ਹੀ ਨਹੀਂ ਸਕਦਾ। ਜਿੰਨੇ ਵੀ ਮੰਤਰੀ ਆਦੇ ਸਾਰੇ ਕਟਾਪਟ ਆਉਂਦੇ, ਜਿਹੜਾ ਵੀ ਦੇਖਦਾ ਉਹ ਆਪਣੇ ਆਪ ਨੂੰ ਭਰਨੇ ਨੂੰ ਦੇਖਦਾ, ਆਪਣੀਆਂ ਜੇਬਾਂ ਭਰਨ ਨੂੰ ਦੇਖਦੇ। ਤੇ ਇੱਥੇ ਕੀ ਇੱਕ ਮਤਲਬ ਇਹਨੂੰ ਇੱਕ ਸੁੰਦਰ ਛੋਟਾ ਜਿਹਾ ਇੱਕ ਮਤਲਬ ਸ਼ਹਿਰ ਹੋਇਆ, ਮੈਂ ਕਹਿੰਦਾ ਜੇ ਅਗਰ ਅਸੀਂ ਚਾਹੀਏ 4 ਜਾਂ 5 ਕਿਲੋਮੀਟਰ ਦੇ ਦਾਇਰੇ ਦੇ ਅੰਦਰ ਖਤਮ ਹੋ ਜਾਂਦਾ। ਇੰਨੇ ਦੇ ਵਿੱਚ ਨਹੀਂ ਇਹਨਾਂ ਕੋਲ ਸੁਧਾਰਿਆ ਜਾਂਦਾ, ਨਾ ਇਹਨਾਂ ਕੋਲ ਸੜਕਾਂ ਦੀ ਆ, ਨਾ ਕਿਸੇ ਹੋਰ ਚੀਜ਼ ਦੀ ਆ। ਜੇਕਰ ਚੰਦ ਅੱਜ ਕੱਲ੍ਹ ਮੰਤਰੀਆਂ ਨਾਲ ਗੱਲ ਕੀ ਹੈ, ਮੰਤਰੀ ਸਿਰਫ ਇੱਕ ਛੋਟੀ ਜਿਹੀ 2 ਫੁੱਟ ਦੀ, 200 ਫੁੱਟ ਦੀ ਗਲੀ, 100 ਫੁੱਟ ਦੀ ਗਲੀ, 5 ਫੁੱਟ ਦੀ ਗਲੀ, ਉਹਦਾ ਉਦਘਾਟਨ ਕਰਨ 'ਚ ਰੁੱਝੇ ਹੋਇਆ। ਇੰਨਾ ਕੁ ਕੰਮ ਕਰਕੇ ਆਪਣੇ ਆਪ ਨੂੰ ਦਿਖਾਉਂਦੇ ਵੀ ਅਸੀਂ ਬਹਾਦਰੀ ਕਰ ਬੈਠੇ ਹਾਂ, ਪਰ ਲੇਕਿਨ ਜ਼ਮੀਨੀ ਪੱਧਰ 'ਤੇ ਕੁਛ ਨਹੀਂ, ਸਿਰਫ ਆਪਣੇ ਹਵਾ ਦੇ ਵਿੱਚ ਹੀ ਹੈਗਾ।
ਇਹ ਨਹੀਂ ਪਤਾ।
ਮੈਂ ਮਤਲਬ ਵੀ ਅਸੀਂ ਆਹ ਕਰ ਦਿੱਤਾ ਸੀ, ਆਹ ਕਰ ਦਿੱਤਾ ਸੀ, ਆਹ ਕਰ ਦਿੱਤਾ। 10 10 20 20 50 50 100 100 ਫੁੱਟ ਦੀਆਂ ਗਲੀਆਂ ਦੇ ਮੰਤਰੀ ਦੂਜਾ ਕਰਕੇ, ਜਦ ਕਿ ਇੱਕ MC ਮਹੱਲੇ ਦਾ ਉਹ ਵੀ ਮਤਲਬ ਥੋੜ੍ਹਾ ਸ਼ਰਮਾਂਦਾ ਵੀ ਮੈਂ ਯਾਰ ਗਲੀ ਦਾ ਕਿਉਂ ਕਿੱਦਾਂ ਉਦਘਾਟਨ ਕਰਾਂ, ਵੀ ਕਿੱਡਾ ਕੁ ਵੱਡਾ ਕੰਮ ਹੈ। ਪਰ ਇਹਦੇ ਵਿੱਚ ਮੰਤਰੀ ਵੀ ਜਿਹੜੇ ਹੈਗੇ ਉਹ ਉਦਘਾਟਨ ਕਰਨ 'ਚ ਆਪਣੇ ਆਪਣੇ ਵਸੂਲ ਹੋਵੇ, ਮਤਲਬ ਪਤਾ ਨਹੀਂ ਕਿੱਡੀ ਕਮਾਲ ਮਾਰ ਰਹੀ ਹੈ।
ਤੁਹਾਨੂੰ ਨਹੀਂ ਲੱਗਦਾ ਜੇ ਮੰਤਰੀਆਂ ਦੀ ਜਗ੍ਹਾ ਉੱਥੇ ਠੇਕੇਦਾਰ ਦਾ ਨੰਬਰ ਲਿਖਿਆ ਹੋਵੇ ਉਸ ਪੱਥਰ ਦੇ ਉੱਤੇ, ਜੇ ਉਹ ਗਲੀ ਟੁੱਟ ਜਾਵੇ ਤਾਂ ਉਹਨੂੰ ਕਾਲ ਕੀਤੀ ਜਾ ਸਕੇ?
ਮੈਂ ਕਿਹਾ ਜੀ ਬਿਲਕੁਲ ਚਾਹੀਦਾ ਤਾਂ ਇਸੇ ਤਰ੍ਹਾਂ ਹੀ ਹੈ, ਪਰ ਗੌਰਮੈਂਟ ਨੂੰ ਇਹ ਚਾਹੀਦਾ ਵੀ ਅਸੀਂ ਜਿਹੜੀਆਂ ਮਤਲਬ ਕੋਈ ਵੀ ਸੜਕਾਂ ਬਣਾਉਂਦੇ ਆ, ਉਹ ਕਮ ਸੇ ਕਮ ਜੋ ਕਿਸੇ ਨੂੰ ਠੇਕਾ ਦਿੰਦੇ ਆ, ਉਹ ਕਮ ਸੇ ਕਮ 4 ਜਾਂ 5 ਸਾਲ ਤੋਂ ਟੁੱਟਣ ਨਾ। ਤੁਸੀਂ ਅੱਜ ਸੜਕ ਬਣਾਓ, 15 ਦਿਨਾਂ ਨੂੰ ਸੜਕ ਖਿਲਰੀ ਪਈ ਹੁੰਦੀ ਆ, ਮਤਲਬ ਕੋਈ ਪੁੱਛਦਾ ਨਹੀਂ। ਤੁਸੀਂ ਲੱਖ ਵਾਰੀ ਕਹੀ ਜਾਓ ਟੋਏ ਟਿੱਬੇ ਪਏ ਆ, ਕੁਛ ਪਿਆ, ਕੋਈ ਸੁਧਾਰ ਹੀ ਹੈ ਨਹੀਂ ਕਿਸੇ ਪਾਸੇ।
ਜਿੰਨਾ ਜਿੰਨਾ ਕੁ ਅੱਜ ਤੱਕ ਗੌਰਮੈਂਟ ਕੋਲ ਫੰਡ ਆਉਂਦਾ, ਜਿੰਨਾ ਇਹਨਾਂ ਕੋਲ ਪੈਸਾ ਆਉਂਦਾ, ਸਾਨੂੰ ਨਹੀਂ ਲੱਗਦਾ ਕਿਤੇ। ਹੁਣ ਮੰਨ ਲੀਜੀਏ ਹੁਸ਼ਿਆਰਪੁਰ ਦੇ ਵਿੱਚ ਅਸੀਂ ਚੋਅ ਦੇ ਕੰਢੇ ਅਸੀਂ ਇੱਕੋ ਇੱਕ ਪਾਰਕ ਬਣਾਈ ਇਹਨਾਂ ਨੇ, ਤੁਸੀਂ ਉਹਦੇ ਵਿੱਚ 70-72 ਲੱਖ ਰੁਪਈਆ ਸ਼ੋਅ ਕਰ ਦੇਵੇ ਕਰ ਦਿੰਦਾ।
ਸੱਪ ਹੀ ਘੁੰਮਦੇ ਉਹ 'ਚ।
ਜੇ ਅਗਰ ਮੈਂ ਅੱਜ ਦੀ ਗੱਲ ਕਰਾਂ, ਮੈਨੂੰ 1 ਲੱਖ ਰੁਪਈਆ ਦੇ ਦਿੰਦੇ ਨਾ ਜੀ, ਉਹਦੇ ਨਾਲੋਂ ਵਧੀਆ ਪਾਰਕ ਮੈਂ ਬਣਾ ਕੇ ਦੇ ਦਿੰਦਾ।
ਕੀ ਬਾਤ।
ਪਰ ਲੇਕਿਨ ਸਾਰਾ ਕੁਝ ਥੱਲੇ ਤੋਂ ਉੱਪਰ ਤੱਕ ਸਾਰੇ ਰਲੇ ਵੀ ਆ, ਸਾਰੇ ਚੋਰੀ ਆ, ਕਰਪਟ ਹੀ ਹੋਈ ਪਈ ਆ ਸਰਕਾਰ, ਕਿਸ ਨੂੰ ਕੀ ਕਹਿਣਾ।
ਕਰਪਟ ਹੋਏ ਵੇ। Thank you sir. Arun ਭਾਜੀ, ਜਿਸ ਤਰ੍ਹਾਂ ਦੇਖ ਰਹੇ ਰੈੱਡ ਲਾਈਟ ਤੁਸੀਂ ਇਸ ਵੇਲੇ ਖੜੇ ਹੋਏ ਹੋ ਤੇ ਕੈਮਰੇ ਦਾ ਮੂੰਹ ਬਿਲਕੁਲ ਥੱਲੇ ਹੈਗੇ ਨੇ, ਜਿਹੜੇ ਕੈਮਰੇ ਲੱਗੇ ਹੋਏ ਨੇ, ਕੋਈ ਐਕਸੀਡੈਂਟ ਹੋ ਜਾਂਦਾ ਜਾਂ ਕੁਛ ਐਦਾਂ ਦੀ ਗੱਲ, ਜਿਹੜਾ ਕੋਈ ਗੱਡੀ ਕੋਈ ਟਰੇਸ ਕਰਨੀ ਹੋਵੇ ਤਾਂ ਨਹੀਂ ਹੋਏਗਾ।
ਹਾਂਜੀ,
ਇੰਨਾ ਖਰਚਾ ਕਰਕੇ ਗੱਡੀ ਕਿਸ ਤਰ੍ਹਾਂ ਦੇਖਦੇ ਆ ਵੀ ਕੈਮਰੇ ਚੱਲਣੇ ਚਾਹੀਦੇ ਨਹੀਂ?
ਬਿਲਕੁਲ ਚੱਲਣੇ ਚਾਹੀਦੇ ਆ।
ਹੂੰ ਹੂੰ
ਇਹ ਹੈ ਹੀ ਜਨਤਾ ਦੀ ਸੇਫਟੀ ਵਾਸਤੇ ਸਭ ਕੁਛ, ਤੇ ਚੱਲਣੇ ਚਾਹੀਦੇ ਕੈਮਰੇ ਵਗੈਰਾ।
ਤੇ ਕਈ ਲੋਟਾਂ ਹਾਂਜੀ
ਟਰੇਸ ਨਹੀਂ ਕਰ ਪਾਉਂਦੇ ਅਗਰ, ਤੇ ਫਿਰ ਕੀ ਕਰੋ? ਅਗਰ ਕੈਮਰੇ ਲੱਗੇ ਹੈ ਪ੍ਰੋਪਰ, ਤੁਸੀਂ ਟਰੇਸ ਹੀ ਨਹੀਂ ਕਰ ਪਾਓਗੇ ਤਾਂ ਫਿਰ ਇਹਦਾ ਕੀ ਫਾਇਦਾ ਤੁਹਾਨੂੰ?
ਭਾਜੀ, ਕਿਸ ਤਰ੍ਹਾਂ ਦੇਖਦੇ ਆ ਰੈੱਡ ਲਾਈਟ ਤੇ ਇਸ ਵੇਲੇ ਤੁਸੀਂ ਖੜੇ ਹੋਏ ਆ ਤਾਂ ਕੈਮਰਿਆਂ ਦੇ ਮੂੰਹ ਬਿਲਕੁਲ ਥੱਲੇ ਨੇ?
ਬਿਲਕੁਲ ਜੀ, ਕੈਮਰੇ ਸਹੀ ਡਾਇਰੈਕਸ਼ਨ 'ਚ ਹੋਣੇ ਚਾਹੀਦੇ, ਤਾਂ ਬਹੁਤ ਗਲਤ ਆ।
ਹਾਂ ਹਾਂ।
ਕਿਸੇ ਦਾ ਅੱਜ ਕੱਲ੍ਹ ਚੋਰੀਆਂ ਇੰਨੀਆਂ ਹੁੰਦੀਆਂ, ਉਹ ਫੜੇ ਨਹੀਂ ਹੋਣੇ ਚੋਰ।
ਸਦਰ ਚੌਂਕ ਤੋਂ ਬਾਅਦ ਇਸ ਲਈ ਅਸੀਂ ਸ਼ਿਮਲਾ ਪਹਾੜੀ ਚੌਂਕ ਤੇ ਇਸ ਲਈ ਖੜੇ ਹਾਂ, ਜਿੱਥੇ ਕਿ ਇਹ ਬੜਾ ਸ਼ਹਿਰ ਦਾ ਮੇਨ ਚੌਂਕ ਮੰਨਿਆ ਜਾਂਦਾ ਹੈ, ਕਿਉਂਕਿ ਇੱਥੋਂ ਇੱਕ ਊਨਾ ਰੋਡ ਨੂੰ ਨਿਕਲ ਜਾਂਦਾ ਹੈ ਕਿ ਸ਼ਹਿਰ ਦੇ ਵਿੱਚ ਮੇਨ ਐਂਟਰੀ ਹੈ। ਲਾਈਟਾਂ ਦਾ ਪ੍ਰਬੰਧ ਇੱਥੇ ਵੀ ਹੈ ਨਹੀਂਗਾ। ਅਸੀਂ ਗੱਲ ਕਰੀਏ ਤਾਂ ਵੱਡੀਆਂ ਫਲੈਕਸਾਂ ਦੇ ਪਿੱਛੇ ਇੱਥੇ ਜਿਹੜਾ ਤਿੰਨ ਕੈਮਰੇ ਅਸੀਂ ਦੇਖ ਸਕਦੇ ਹਾਂ, ਉਹਨਾਂ ਦੇ ਮੂੰਹ ਵੀ ਥੱਲੇ ਨੂੰ ਹੀ ਹੈ, ਪਰ ਇੱਥੇ ਅੱਗੇ ਜਿਹੜੀ ਲਾਈਟ ਲੱਗੀ ਸੀ ਪਿੱਛੇ, ਉਹਦੇ ਪਿੱਛੇ ਆ ਗਈ ਹੈ ਫਲੈਕਸ ਦੇ। ਪਰ ਬਾਕੀ ਜੇ ਲੋਕਾਂ ਦੀ ਗੱਲ ਕਰੀਏ ਤਾਂ ਲੋਕੀ ਸਾਰੇ ਜਿਹੜੇ ਹੈਗੇ ਨੇ ਆਪਣੀ ਮਰਜ਼ੀ ਮਨ ਮਰਜ਼ੀ ਦੇ ਨਾਲ ਹੀ ਨਿਕਲ ਰਹੇ ਹੈ। ਪੁਲਿਸ ਵਾਲਿਆਂ ਦੀ ਗੱਲ ਕਰੀਏ, ਪੁਲਿਸ ਵਾਲੇ ਆਪਣੀ ਡਿਊਟੀ ਤੇ ਆ, ਉਹ ਆਪਣੀ ਡਿਊਟੀ ਪੂਰੀ ਕਰ ਰਹੇ ਹੈ। ਇਸ ਲਈ ਇੱਥੇ ਇੱਕ ਪੁਲਿਸ ਵਾਲੇ ਭਾਈ ਸਾਹਿਬ ਖੜੇ ਵੀ ਆ। ਪਰ ਗੱਲ ਕਰਦੇ ਹਾਂ ਲਾਈਟਾਂ ਦੀ, ਜੇ ਲਾਈਟਾਂ ਪ੍ਰੋਪਰ ਲੱਗੀਆਂ ਹੋਣ ਤੇ ਉਹ ਥੋੜ੍ਹੀ ਦੇਰ ਟਾਈਮ ਮਿਲ ਜਾਂਦਾ ਤੁਸੀਂ ਇੱਕ ਦੂਜੇ ਦੀ ਟ੍ਰੈਫਿਕ ਨੂੰ ਕਢਾਉਣ ਵਾਸਤੇ ਤੇ ਇੱਕ ਸਾਈਡ ਤੋਂ ਰੋਕਣ ਵਾਸਤੇ ਵੀ। ਪਰ ਗੱਲ ਇਹ ਮੇਨ ਚੌਂਕ ਦੇ ਕਰਕੇ ਇੱਥੇ ਲਾਈਟਾਂ ਬਹੁਤ ਜ਼ਰੂਰੀ ਨੇ। ਲਾਈਟਾਂ ਤਾਂ ਲੱਗੀਆਂ ਇੱਕ ਬਿਲਕੁਲ ਅਸੀਂ ਸਾਹਮਣੇ ਜੇ ਕੈਮਰੇ ਦੀ ਨਿਗਾਹ ਨਾਲ ਦੇਖ ਸਕੀਏ, ਸ਼ਹਿਰ ਦੇ ਅੰਦਰਲੀ ਸਾਈਡ ਜਿਹੜੀ ਐਂਟਰੀ ਜਾ ਰਹੀ ਹੈ, ਮੈਡੀਕਲ ਸਟੋਰ ਦੇ ਬਿਲਕੁਲ ਸਾਹਮਣੇ ਲਾਈਟ ਲੱਗੀ ਹੈ, ਪਰ ਉਹਦਾ ਵੀ ਕੋਈ ਕੰਮ ਨਹੀਂ ਹੈ। ਇੱਧਰਲੀ ਸਾਈਡ ਜੇ ਗੱਲ ਕਰੀਏ ਅਸੀਂ, ਜਿਹੜਾ ਕਿ ਚੋ ਵੱਲ ਰਸਤਾ ਜਾਂਦਾ ਹੈ, ਨਗਰ ਕੌਂਸਲ ਵੱਲ ਜਾਂਦਾ ਹੈ ਜਿਹੜਾ, ਤੇ ਉਹ ਵੀ ਲਾਈਟ ਇਸ ਵੇਲੇ ਬੰਦ ਪਈਆਂ, ਸਾਰੀਆਂ ਲਾਈਟਾਂ ਬੰਦ ਪਈਆਂ। ਇੱਥੇ ਸਾਡਾ ਭਰਾ ਜਿਹੜਾ ਪੁਲਿਸ ਕਰਮੀ ਇੱਥੇ ਡਿਊਟੀ ਤੇ ਹੈਗਾ, ਇਹਨਾਂ ਦੀ ਡਿਊਟੀ ਪੂਰੀ ਚੱਲ ਰਹੀ ਹੈ। ਗੱਲ ਇਹੀ ਹੈ ਵੀ ਇਹ ਮੇਨ ਚੌਂਕ ਹੈਗੇ, ਆਉਣ ਵਾਲੇ ਦਿਨਾਂ 'ਚ ਧੁੰਦਾਂ ਪੈਣੀਆਂ ਤੇ ਜਿਹੜੀ ਲਾਈਟਾਂ ਹੈ, ਇਹ ਪ੍ਰੋਪਰ ਪੂਰੀਆਂ ਜਗਣੀਆਂ ਚਾਹੀਦੀਆਂ, ਤਾਂ ਹੀ ਇੱਥੇ ਕੋਈ ਰੁਕੇਗਾ, ਨਹੀਂ ਤਾਂ ਧੁੰਦ ਪੈ ਗਈ ਤਾਂ ਬਹੁਤ ਇੱਕ ਐਕਸੀਡੈਂਟ ਦਾ, ਵੱਡੇ ਹਾਦਸੇ ਦਾ ਡਰ ਹੈ।